ਨਾ ਨਾ ਨਾ, ਐਨ ਵਧੀਆ।
ਮੇਰੇ ਤੇ ਰੱਖੀ, ਫਿਰ ਮੈਂ ਮਾੜਾ ਦੋ ਸ਼ਬਦ ਬੋਲ ਕੇ ਫਿਰ ਉਹਨਾਂ ਨੂੰ ਖੜਾ ਕਰ ਦੂੰ, ਦੋ ਹੀ ਸ਼ਬਦ ਬੋਲੋ।
ਨਾਲ ਨਾਲ ਘੁਮਾ ਦੀ ਯਾਰ ਮਾੜੇ ਮਾੜੇ ਸਾਰੇ, ਬਸ ਸਾਰੇ ਆ ਜਾਓ। ਤੇ ਤੂੰ ਵੀ ਆ ਜਾ।
ਹਾਂ, ਬਸ ਠੀਕ ਹੈ, ਸ਼ੁਰੂ ਕਰ ਦਈਏ।
ਹਾਂ ਹਾਂ, ਕਰ ਦੇ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਤੁਹਾਨੂੰ ਪਤਾ ਇੱਕ ਪਿੱਛੇ ਜੇ ਆਪਣਾ ਕਾਫੀ ਇੱਕ ਹਫ਼ਤੇ ਤੋਂ ਇੱਕ ਮਸਲਾ ਚੱਲਦਾ ਸੀ ਆਪਣੇ ਐਕਸਮੈਨ ਭਰਾ ਜੀ ਦਾ। ਪਟਿਆਲਾ ਜੀ ਕੰਟੀਨ ਆ, ਉਹਦੇ ਵਿੱਚ OC ਸਾਹਿਬ ਸੀਗੇ, ਇੱਕ ਜਵਾਨ ਸੀਗਾ, ਉਹ ਆਪਣੇ ਬਲਜੀਤ ਐਕਸ ਸਰਵਿਸਮੈਨ ਨੇ, ਬਜ਼ੁਰਗ ਨੇ ਆਪਣੇ, ਉਹਨਾਂ ਨੂੰ ਕਾਫੀ ਜੋ ਮੰਦਭਾਗੇ ਸ਼ਬਦ ਸੀ ਜਿਹੜੇ ਬੋਲੇ ਗਏ ਸੀਗੇ, ਤੇ ਉਹਦੇ ਲਈ ਅਸੀਂ ਅੱਜ ਪਟਿਆਲਾ ਰਾਵਤ ਕੰਟੀਨ ਦੇ ਵਿੱਚ ਫਸਟ ਆਰਮਡ ਦੇ GOC ਸਾਹਿਬ ਨੂੰ ਮਿਲਣ ਆਏ ਸੀਗੇ। ਉਹਨਾਂ ਨੇ ਟਾਈਮ ਦਿੱਤਾ ਸੀ ਮਿਲਣ ਦਾ, ਉਹਨਾਂ ਨੂੰ ਮਿਲੇ ਹਾਂ ਅੱਜ। ਕਾਫੀ ਵਿਚਾਰਾਂ ਹੋਈਆਂ, ਇੱਕ ਘੰਟਾ ਕਾਨਫਰੰਸ ਚੱਲੀ ਹੈ। ਉਹਦੇ ਲਈ ਕੀ ਕੀ ਵਿਚਾਰਾਂ ਹੋਈਆਂ, ਅਸੀਂ ਬੈਠੇ ਸੀਗੇ ਸਾਰੇ। ਮੈਂ ਜ਼ਿਆਦਾ ਸਮਾਂ ਨਹੀਂ ਤੁਹਾਡਾ ਲੈਂਦਾ, ਆਪਾਂ ਬਲਜੀਤ ਸਰ ਨਾਲ ਗੱਲ ਕਰਦੇ ਹਾਂ ਵੀ ਇਹ ਅੱਜ ਜੋ GOC ਸਾਹਿਬ ਨੇ ਤੇ ਪੂਰੇ ਸਟਾਫ ਤੋਂ ਜਿਹੜੀ ਮਾਫੀ ਮੰਗਾਈ ਹੈ ਤੇ ਆਪਣੇ ਐਕਸ ਭਰਾਵਾਂ ਦਾ ਜਿਹੜਾ ਮਾਨ ਸਨਮਾਨ ਅੱਜ ਕੀਤਾ ਗਿਆ ਹੈ, ਉਹਦੇ ਲਈ ਆਪ ਸ਼ਬਦ ਬੋਲਣਗੇ ਆਪਣੇ ਮੂੰਹੋਂ। ਤੇ ਅੱਗੇ ਲਿਆਓ ਜੀ ਕੈਮਰਾ। ਬਲਜੀਤ ਸਰ, ਦੱਸੋ, ਅੱਜ ਆਪਾਂ GOC ਸਾਹਿਬ ਨੂੰ ਮਿਲੇ ਸੀਗੇ ਫਸਟ ਆਰਮਡ ਦੇ, ਤੇ ਜੋ ਉਹਨਾਂ ਨੇ ਆਪਣੇ ਸਟਾਫ ਤੋਂ ਤੇ OC ਸਾਹਿਬ ਤੋਂ ਜਾਂ ਜਵਾਨ ਤੋਂ ਜਿਹੜੀ ਮਾਫੀ ਮੰਗਾਈ ਆ, ਸਾਰੇ ਉੱਥੇ ਜੋ ਸਟਾਫ ਸੀਗਾ ਆਰਮੀ ਦਾ, ਉਹ ਤੋਂ ਤੁਸੀਂ ਹੁਣ ਸੰਤੁਸ਼ਟ ਹੋ? ਜੇ ਸੰਤੁਸ਼ਟ ਹੋ ਤਾਂ ਫਿਰ ਆਪਣੇ ਐਕਸਮੈਨ ਭਰਾ ਸਾਰੇ ਦੇਖਦੇ ਆ, ਤਾਂ ਕਿ ਅੱਗੇ ਤੋਂ ਕੋਈ ਕਾਰਵਾਈ ਇਹੋ ਜਿਹੀ ਨਾ ਹੋਵੇ। ਜੇ ਤੁਸੀਂ ਸੈਟੀਸਫਾਈ ਹੋ ਇਹਦੇ ਵਿੱਚ ਤਾਂ ਸਾਰੀ ਕਾਰਵਾਈ ਆਪਣੀ ਦੱਸੋ, ਕੀ ਕੀ ਗੱਲਬਾਤ ਆਪਾਂ ਨੇ ਕਰੀ ਹੈ।
ਉੱਥੇ ਮੈਂ ਦੱਖਣ ਔਰ ਹੌਲਦਾਰ ਬਲਜੀਤ ਸਿੰਘ ਰਿਟਾਇਰ ਹੋਇਆ 93 ਚ, ਤੇ ਜਿਹੜਾ ਮੇਰਾ ਇੱਥੇ ਪਹਿਲਾਂ ਮੈਂ ਵੀਡੀਓ ਪਾਇਆ ਸੀ, ਕਹਾਣੀ ਉਹੀ ਹੈ। ਤੇ ਉਹ ਤੋਂ ਬਾਅਦ ਅੱਜ ਸਾਨੂੰ ਬੁਲਾਇਆ ਗਿਆ GOC ਦੀ ਤਰਫੋਂ ਸਟੇਸ਼ਨ ਹੈੱਡਕੁਆਟਰ 'ਚ, ਬ੍ਰਿਗੇਡੀਅਰ ਵਿਕਰਮ, ਹਾਂ, ਗੁਲੇਰੀਆ, ਵਿਕਰਮ ਗੁਲੇਰੀਆ ਜੀ ਨੇ ਉੱਥੇ ਆਪਣੇ ਸਾਰੇ ਜਿਹੜੇ ਸਟਾਫ ਸੀਗਾ ਉਹ ਇਕੱਠਾ ਕੀਤਾ ਹੋਇਆ ਸੀ, ਤੇ ਕੰਟੀਨ ਅਫਸਰ ਵੀ ਸੀ, ਜਿਹੜੇ ਨਾਇਕ ਨੇ ਮਿਸਬਿਹੇਵ ਕਰਿਆ ਉਹ ਵੀ ਉੱਥੇ ਸੀ, ਤੇ ਹੋਰ ਅਫਸਰ ਸਾਹਿਬਾਨ ਵੀ ਸੀ। ਉਹਨਾਂ ਨੇ ਕਿਆ ਕਰਿਆ ਹੈ, ਸਾਡੇ ਨਾਲ ਗੱਲਬਾਤ ਬੜੇ ਹੀ ਮਤਲਬ ਅੱਛੇ ਮਾਹੌਲ 'ਚ ਹੋਈ। ਉਹਨਾਂ ਨੇ ਬਹੁਤ ਅੱਛੀ ਤਰ੍ਹਾਂ ਗੱਲਬਾਤ ਕਰੀ। ਕਰਨ ਤੋਂ ਬਾਅਦ ਸਾਰਿਆਂ ਨੇ, ਜਿਹੜੇ ਦੋਸ਼ੀ ਥੇ ਦੋ ਬੰਦੇ, ਉਹਨਾਂ ਨੇ ਸੌਰੀ ਫੀਲ ਕਰਿਆ ਤੇ ਅਸੀਂ ਇਸ ਗੱਲ 'ਚ ਸੰਤੁਸ਼ਟ ਹੋ ਗਏ ਉਹਨਾਂ ਦੇ ਬਿਹੇਵ ਤੋਂ। ਉਹਨਾਂ ਨੇ ਇਹ ਕਿਹਾ ਹੈ ਕਿ ਅੱਜ ਤੋਂ ਬਾਅਦ ਅਸੀਂ ਪੂਰਾ ਹੀ ਆਪਣੀ ਸਾਰੀ ਕੈਂਟ ਦੇ ਵਿੱਚ ਇਹ ਗੱਲ ਕਹਾਂਗੇ, ਸਾਰੇ ਫੌਜੀਆਂ ਨੂੰ ਕਹਾਂਗੇ ਵੀ ਐਕਸ ਸਰਵਿਸ ਦੇ ਮੈਨ ਦੇ ਨਾਲ ਕੋਈ ਵੀ ਮਿਸਬਿਹੇਵ ਨਹੀਂ ਕਰਨਾ ਹੈ। ਤੇ ਉਹ ਕਹਿੰਦੇ ਵੀ ਸਾਡੇ ਇਹ ਬਜ਼ੁਰਗ ਨੇ, ਸਾਡੀ ਇਹ ਪੀੜ੍ਹੀ ਹੈ ਅਗਲੀ, ਇਹ ਤੋਂ ਸਿੱਖੋ। ਇਹ ਗੱਲਾਂ ਹੋਣ ਤੋਂ ਬਾਵਜੂਦ ਫਿਰ ਅਸੀਂ ਉਹਨਾਂ ਨੇ ਜਦ ਸਾਨੂੰ ਕਿਹਾ ਵੀ ਹਾਂ ਤੁਸੀਂ ਹੁਣ ਕਿਆ ਚਾਹੁੰਦੇ ਹੈ, ਤੇ ਉਹ ਅਸੀਂ ਕਿਹਾ ਵੀ ਤੁਸੀਂ ਜਿਹੜਾ ਸਾਡੇ ਨਾਲ ਬਿਹੇਵ ਕਰਿਆ ਇਤਨਾ ਅੱਛਾ ਅੱਜ, ਤੇ ਉਹਨਾਂ।